ਫਗਵਾੜਾ ਸ਼ਹਿਰ ਅੰਦਰ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾਉਣ ਅਤੇ ਬਾਜ਼ਾਰਾਂ ਵਿੱਚ ਦੁਕਾਨਦਾਰਾਂ, ਰੇਹੜੀਆਂ ਅਤੇ ਫੜੀਆਂ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਹਟਾਉਣ ਲਈ ਨਗਰ ਨਿਗਮ ਫਗਵਾੜਾ ਦੇ ਤਹਿ ਬਜ਼ਾਰੀ ਵਾਲੇ ਵਿਭਾਗ ਵੱਲੋਂ ਫਗਵਾੜਾ ਪੁਲਿਸ ਦੇ ਸਹਿਯੋਗ ਨਾਲ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਜਿਸ ਦੇ ਤਹਿਤ ਵਿਭਾਗ ਵੱਲੋਂ ਵੱਖ-ਵੱਖ ਬਾਜ਼ਾਰਾਂ ਦਾ ਦੌਰਾ ਕੀਤਾ ਗਿਆ ਤੇ ਇਸ ਦੌਰਾਨ ਜਿਨ੍ਹਾਂ ਦੁਕਾਨਦਾਰਾਂ, ਰੇਹੜੀਆਂ ਅਤੇ ਫੜੀ ਵਾਲਿਆਂ ਵੱਲੋਂ ਜੋ ਸਮਾਨ ਆਪਣੀ ਹੱਦ ਤੋਂ ਬਾਹਰ ਸੜਕਾਂ ਤੇ ਰੱਖਿਆ ਗਿਆ ਸੀ, ਉਸ ਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ। ਇਸ ਦੌਰਾਨ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਰਾਹਗੀਰਾਂ ਨੂੰ ਆਉਣ ਜਾਣ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਇਸ ਲਈ ਹੀ ਵਿਭਾਗ ਵੱਲੋਂ ਇਹ ਮੁਹਿੰਮ ਆਰੰਭੀ ਗਈ ਹੈ, ਜੋ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹੇਗੀ। ਉਨ੍ਹਾਂ ਸਮੂਹ ਦੁਕਾਨਦਾਰਾਂ ਤੋਂ ਇਲਾਵਾ ਰੇਹੜੀ ਅਤੇ ਫੜੀ ਵਾਲਿਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਅਗਰ ਕੋਈ ਵੀ ਦੁਕਾਨਦਾਰ, ਰੇਹੜੀ ਜਾਂ ਫੜੀ ਵਾਲਾ ਆਪਣਾ ਸਮਾਨ ਆਪਣੀ ਹੱਦ ਤੋਂ ਬਾਹਰ ਰੱਖੇਗਾ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਵਿਭਾਗ ਨਾਲ ਪੂਰਾ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ।
ਇਹ ਜਿਹੜੀ ਸਾਡੇ ਅਫਸਰਾਂ ਨੇ ਜੋ ਸਾਡੀ ਡਿਊਟੀ ਲਗਾਈ ਹੈ, ਤਹਿ ਬਜ਼ਾਰੀ ਵਿੰਗ ਦੇ ਵਿੱਚ ਮੇਰੀ ਡਿਊਟੀ ਲਗਾਈ ਹੈ, ਸ਼ਹਿਰ ਨੂੰ ਇਨਕਰੋਚਮੈਂਟ ਫ੍ਰੀ ਕਰਨਾ ਤੇ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼ ਜਾਮ ਲਗਾਉਂਦੇ ਰੇਹੜੀ ਫੜੀ ਵਾਲੇ, ਦੁਕਾਨਾਂ ਵਾਲੇ ਬਾਹਰ ਸਮਾਨ ਲਗਾ ਕੇ, ਉਸ ਚੀਜ਼ ਨੂੰ ਅਸੀਂ ਕੰਟਰੋਲ ਕਰਨਾ, ਉਹਨੂੰ ਨੱਥ ਪਾਉਣੀ ਹੈ। ਉਹਦੇ ਵਾਸਤੇ ਅੱਜ ਇਹ ਕਾਰਵਾਈ ਕੀਤੀ ਗਈ ਹੈ।
ਤੇ ਰੈਗੂਲਰ ਚੱਲੂਗੀ ਇਹ ਰੂਟੀਨ?
ਇਹ ਰੈਗੂਲਰ ਕਾਰਵਾਈ ਚੱਲਦੀ ਰਹੇਗੀ ਜੀ ਰੂਟੀਨ ਦੇ ਵਿੱਚ।
ਤੇ ਜਿੱਦਾਂ ਮਤਲਬ ਕਿ ਤੁਸੀਂ ਸਮਾਨ ਇਹਨਾਂ ਦਾ ਉਠਾ ਕੇ ਲੈ ਕੇ ਜਾਂਦੇ ਆ, ਕੁਛ ਸਮੇਂ ਬਾਅਦ ਫੇਰ ਉੱਥੇ ਦਾ ਸਮਾਨ ਟਿਕ ਜਾਂਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਤਾਂ ਦੇਖੋ ਤੁਹਾਨੂੰ ਵੀ ਪਤਾ ਜੀ ਵੀ ਤਹਿ ਬਜ਼ਾਰੀ ਟੀਮ ਹੁੰਦੀ ਆ, ਦੂਰੋਂ ਹੀ ਪਤਾ ਲੱਗ ਜਾਂਦਾ ਵੀ ਤਹਿ ਬਜ਼ਾਰੀ ਆ ਗਈ। ਅਗਲਾ ਸਮਾਨ ਚੁੱਕਦਾ, ਅੰਦਰ ਕਰ ਲੈਂਦਾ, ਦੁਬਾਰਾ ਫੇਰ ਲਗਾ ਲੈਂਦਾ। ਇਸ ਦੇ ਉੱਤੇ ਠੱਲ ਪਾਉਣ ਵਾਸਤੇ ਅਸੀਂ ਰੂਟੀਨ 'ਚ ਇਹ ਕਾਰਵਾਈ ਜਿਹੜੀ ਆ ਜਾਰੀ ਰੱਖਣੀ।
ਫਗਵਾੜਾ ਸ਼ਹਿਰ ਅੰਦਰ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾਉਣ ਅਤੇ ਬਾਜ਼ਾਰਾਂ ਵਿੱਚ ਦੁਕਾਨਦਾਰਾਂ, ਰੇਹੜੀਆਂ ਅਤੇ ਫੜੀਆਂ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਹਟਾਉਣ ਲਈ ਨਗਰ ਨਿਗਮ ਫਗਵਾੜਾ ਦੇ ਤਹਿ ਬਜ਼ਾਰੀ ਵਾਲੇ ਵਿਭਾਗ ਵੱਲੋਂ ਫਗਵਾੜਾ ਪੁਲਿਸ ਦੇ ਸਹਿਯੋਗ ਨਾਲ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਜਿਸ ਦੇ ਤਹਿਤ ਵਿਭਾਗ ਵੱਲੋਂ ਵੱਖ-ਵੱਖ ਬਾਜ਼ਾਰਾਂ ਦਾ ਦੌਰਾ ਕੀਤਾ ਗਿਆ ਤੇ ਇਸ ਦੌਰਾਨ ਜਿਨ੍ਹਾਂ ਦੁਕਾਨਦਾਰਾਂ, ਰੇਹੜੀਆਂ ਅਤੇ ਫੜੀ ਵਾਲਿਆਂ ਵੱਲੋਂ ਜੋ ਸਮਾਨ ਆਪਣੀ ਹੱਦ ਤੋਂ ਬਾਹਰ ਸੜਕਾਂ ਤੇ ਰੱਖਿਆ ਗਿਆ ਸੀ, ਉਸ ਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ। ਇਸ ਦੌਰਾਨ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਰਾਹਗੀਰਾਂ ਨੂੰ ਆਉਣ ਜਾਣ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਇਸ ਲਈ ਹੀ ਵਿਭਾਗ ਵੱਲੋਂ ਇਹ ਮੁਹਿੰਮ ਆਰੰਭੀ ਗਈ ਹੈ, ਜੋ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹੇਗੀ। ਉਨ੍ਹਾਂ ਸਮੂਹ ਦੁਕਾਨਦਾਰਾਂ ਤੋਂ ਇਲਾਵਾ ਰੇਹੜੀ ਅਤੇ ਫੜੀ ਵਾਲਿਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਅਗਰ ਕੋਈ ਵੀ ਦੁਕਾਨਦਾਰ, ਰੇਹੜੀ ਜਾਂ ਫੜੀ ਵਾਲਾ ਆਪਣਾ ਸਮਾਨ ਆਪਣੀ ਹੱਦ ਤੋਂ ਬਾਹਰ ਰੱਖੇਗਾ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਵਿਭਾਗ ਨਾਲ ਪੂਰਾ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ।
ਇਹ ਜਿਹੜੀ ਸਾਡੇ ਅਫਸਰਾਂ ਨੇ ਜੋ ਸਾਡੀ ਡਿਊਟੀ ਲਗਾਈ ਹੈ, ਤਹਿ ਬਜ਼ਾਰੀ ਵਿੰਗ ਦੇ ਵਿੱਚ ਮੇਰੀ ਡਿਊਟੀ ਲਗਾਈ ਹੈ, ਸ਼ਹਿਰ ਨੂੰ ਇਨਕਰੋਚਮੈਂਟ ਫ੍ਰੀ ਕਰਨਾ ਤੇ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼ ਜਾਮ ਲਗਾਉਂਦੇ ਰੇਹੜੀ ਫੜੀ ਵਾਲੇ, ਦੁਕਾਨਾਂ ਵਾਲੇ ਬਾਹਰ ਸਮਾਨ ਲਗਾ ਕੇ, ਉਸ ਚੀਜ਼ ਨੂੰ ਅਸੀਂ ਕੰਟਰੋਲ ਕਰਨਾ, ਉਹਨੂੰ ਨੱਥ ਪਾਉਣੀ ਆ। ਉਹਦੇ ਵਾਸਤੇ ਅੱਜ ਇਹ ਕਾਰਵਾਈ ਕੀਤੀ ਗਈ ਹੈ।
ਤੇ ਰੈਗੂਲਰ ਚੱਲੂਗੀ ਇਹ ਰੂਟੀਨ?
ਇਹ ਰੈਗੂਲਰ ਕਾਰਵਾਈ ਚੱਲਦੀ ਰਹੇਗੀ ਜੀ ਰੂਟੀਨ ਦੇ ਵਿੱਚ।
ਤੇ ਜਿੱਦਾਂ ਮਤਲਬ ਕਿ ਤੁਸੀਂ ਸਮਾਨ ਇਹਨਾਂ ਦਾ ਉਠਾ ਕੇ ਲੈ ਕੇ ਜਾਂਦੇ ਆ, ਕੁਛ ਸਮੇਂ ਬਾਅਦ ਫਿਰ ਉੱਥੇ ਦਾ ਸਮਾਨ ਟਿਕ ਜਾਂਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹ ਤਾਂ ਦੇਖੋ ਤੁਹਾਨੂੰ ਵੀ ਪਤਾ ਜੀ ਵੀ ਤਹਿ ਬਜ਼ਾਰੀ ਟੀਮ ਹੁੰਦੀ ਆ, ਦੂਰੋਂ ਹੀ ਪਤਾ ਲੱਗ ਜਾਂਦਾ ਵੀ ਤਹਿ ਬਜ਼ਾਰੀ ਆ ਗਈ। ਅਗਲਾ ਸਮਾਨ ਚੁੱਕਦਾ, ਅੰਦਰ ਕਰ ਲੈਂਦਾ, ਦੁਬਾਰਾ ਫੇਰ ਲਗਾ ਲੈਂਦਾ। ਇਸ ਦੇ ਉੱਤੇ ਠੱਲ ਪਾਉਣ ਵਾਸਤੇ ਅਸੀਂ ਰੂਟੀਨ 'ਚ ਇਹ ਕਾਰਵਾਈ ਜਿਹੜੀ ਆ ਜਾਰੀ ਰੱਖਣੀ।